ਦੇ ਵਿੱਚ ਬਹੁਤ ਹਿਊਜ ਅਮਾਉਂਟ ਦੇ ਪ੍ਰਾਈਸ ਕੱਢਤੇ ਹੈਗੇ ਆ, ਦੋ ਕਰੋੜ ਕਰੋੜ ਦੇ ਆ ਗਏ ਆ ਔਰ ਸਾਢੇ ਚਾਰ ਲੱਖ, ਢਾਈ ਲੱਖ, ਦੋ ਲੱਖ ਕਾਫੀ ਨਿਕਲ ਆਏ ਹੈਗੇ ਆ।
ਸਮੇਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਠਾਨਕੋਟ LAXMI LOTTERY stall ਦੀਆਂ, ਜੋ ਕਿ ਪਠਾਨਕੋਟ ਦੇ ਬੱਸ ਸਟੈਂਡ ਦੇ ਨਾਲ ਹੀ ਸਥਿਤ ਹੈ ਤੇ ਉੱਥੇ ਹੀ ਦੱਸ ਦਈਏ ਕਿ ਓਨਰ ਜਿਹੜੇ ਨੇ ਸੌਰਵ, ਉਹਨਾਂ ਦੇ ਵੱਲੋਂ ਇਹ ਤਮਾਮ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਕਿਸ ਤਰ੍ਹਾਂ ਦੇ ਨਾਲ ਵੀਹ ਰੁਪਏ ਦੀ ਟਿਕਟ ਤੋਂ ਜਿਹੜਾ ਹੈ ਦੋ ਲੱਖ ਰੁਪਏ ਦਾ ਵੱਡਾ ਹਿਊਜ ਅਮਾਉਂਟ ਜਿਹੜਾ ਹੈ ਉਹ ਕੰਡਕਟ ਕੀਤਾ ਗਿਆ ਹੈ ਤੇ ਢੋਲ ਨਗਾੜੇ ਵਜਾ ਕੇ ਜਿਹੜੀ ਹੈ ਖੁਸ਼ੀ ਸਾਡੇ ਨਾਲ ਸਾਂਝੀ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਵੀ ਕਰਾਂਗੇ ਓਨਰ ਦੇ ਨਾਲ, ਕਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਵੱਲੋਂ ਲੋਟਰੀ ਜਿਹੜੀ ਹੈ, ਟਿਕਟ ਜਿਹੜੀ ਹੈ ਉਹ ਵੰਡੀ ਜਾਂਦੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਇਹ ਸਾਰਾ ਪ੍ਰੋਸੈਸ ਹੁੰਦਾ ਹੈ। ਆਓ ਦੇਖਦੇ ਹਾਂ ਤਸਵੀਰਾਂ ਤੇ ਖਬਰ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਤੁਸੀਂ ਵੀ ਜਿਹੜਾ ਹੈ ਆਪਣੀ ਕਿਸਮਤ ਅਜ਼ਮਾ ਸਕੋ ਤੇ ਹਰ ਕੋਈ ਜੋ ਕਿ ਖਬਰ ਦੇਖੇਗਾ ਆਪਣੀ ਕਿਸਮਤ ਇੱਥੇ ਆ ਕੇ ਅਜ਼ਮਾ ਸਕਦਾ ਹੈ। ਆਓ ਦੇਖਦੇ ਹਾਂ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਓਨਰ ਦੇ ਨਾਲ।
ਕੱਲ ਸ਼ਾਮੀ ਸੱਤ ਵਜੇ ਟਿਕਟ ਸੀਗੀ ਵੀਹ ਰੁਪਏ ਵਾਲੀ, ਬੜੀ ਸਮਾਲ ਅਮਾਉਂਟ ਦੀ, ਜਿਹਦੇ 'ਚ ਫਸਟ ਪ੍ਰਾਈਜ਼ ਆਪਣਾ ਹਿੱਟ ਹੋਇਆ, ਫਸਟ ਪ੍ਰਾਈਜ਼ ਦੋ ਲੱਖ ਰੁਪਏ ਦਾ। ਤੇ ਜਿਨ੍ਹਾਂ ਨੇ ਪਾਈ ਹੈਗੀ ਹੈ, ਉਹ ਹਲੇ ਆਪਣੇ ਕੋਲ ਆਏ ਨਹੀਂ ਹੈਗੇ ਤੇ ਉਹਨਾਂ ਨੂੰ, ਜਿਨ੍ਹਾਂ ਨੂੰ ਜਿਹੜੇ ਵਿਨਰ ਹੈਗੇ ਆ, ਉਹਨਾਂ ਨੂੰ ਕੰਗ੍ਰੈਚੁਲੇਸ਼ਨਸ ਹੈਗੀ ਹੈ। ਔਰ ਪਲੱਸ ਪੁਆਇੰਟ ਇੱਕ ਹੈਗਾ ਵਾ ਵੀ ਜਿਹੜੇ ਸਾਡੇ ਸਟਾਕਿਸਟ ਹੈਗੇ ਆ ਬਨੋਟ ਐਂਟਰਪ੍ਰਾਈਜ਼ਸ ਲੁਧਿਆਣਾ ਤੋਂ, ਉਹਨਾਂ ਨੇ ਪਠਾਨਕੋਟ ਦੇ ਵਿੱਚ ਦੋ ਤਿੰਨ ਮਹੀਨੇ ਦੇ ਵਿੱਚ ਬਹੁਤ ਹਿਊਜ ਅਮਾਉਂਟ ਦੇ ਪ੍ਰਾਈਸ ਕੱਢਤੇ ਹੈਗੇ ਆ, ਦੋ ਕਰੋੜ ਕਰੋੜ ਦੇ ਆ ਗਏ ਆ ਔਰ ਸਾਢੇ ਚਾਰ ਲੱਖ, ਢਾਈ ਲੱਖ, ਦੋ ਲੱਖ ਕਾਫੀ ਨਿਕਲ ਆਏ ਹੈਗੇ ਆ। ਜਿਹੜੇ ਸਾਡੇ ਸਬ ਸਟਾਕਿਸਟ ਹੈਗੇ ਆ ਵਿਪਨ ਸ਼ਰਮਾ ਜੀ ਜਲੰਧਰ ਤੋਂ, ਸਾਰਾ ਮਾਲ ਬਨੋਟ ਐਂਟਰਪ੍ਰਾਈਜ਼ਸ ਤੋਂ ਆ ਰਿਹਾ ਹੈਗਾ ਵੈ। ਤੇ ਜਿਹੜੇ ਲੋਟਰੀ ਲਵਰਸ ਜਾਂ ਬੰਪਰ ਲਵਰਸ ਹੈਗੇ ਆ, ਮੈਂ ਉਹਨਾਂ ਨੂੰ ਇਹੀ ਕਵਾਂਗਾ ਵੀ ਆਪਣਾ ਆਨ ਹੋਲੀ ਬੰਪਰ ਬਾਈ ਨੂੰ ਹੈਗਾ, ਬਾਈ ਤਿੰਨ ਨੂੰ, ਔਰ ਉਸ ਤੋਂ ਬਾਅਦ ਵਿਸਾਖੀ ਬੰਪਰ ਹੈ, ਆਪਣੀ ਕਿਸਮਤ ਨੂੰ ਜ਼ਰੂਰ ਮੌਕਾ ਦੇਣ ਔਰ ਵਿਜੇਤਾ ਬਣਨ।
ਇਹ ਜਿਹੜੀ ਲਾਟਰੀ ਨਿਕਲੀ ਹੈ, ਇਹਦਾ ਨੰਬਰ ਕੀ ਹੈ, ਜੇ ਅ, ਬੰਦੇ ਤੱਕ ਪਹੁੰਚ ਸਕੇ ਜਿਸ ਬੰਦੇ ਦੀ ਲਾਟਰੀ ਨਿਕਲੀ?
ਹਾਂ, ਉਹ ਇਹ ਨੰਬਰ ਹੈਗਾ ਵਾ ਨੌਂ ਚਾਰ ਸੱਤ ਅੱਠ ਜ਼ੀਰੋ, ਫਸਟ ਪ੍ਰਾਈਜ਼ ਆਇਆ ਮੇਰਾ ਕੱਲ ਸੱਤ ਵਜੇ। ਵੀਹ ਰੁਪਏ ਦੀ ਟਿਕਟ ਹੈਗੀ ਹੈ, ਜਿਹਦੇ 'ਚ ਦੋ ਲੱਖ ਦਾ ਪ੍ਰਾਈਜ਼ ਆਇਆ ਵਾ ਸੌਰਵ ਲੋਟਰੀ ਤੋਂ।
ਨੰਬਰ ਇੱਕ ਵਾਰੀ ਫੇਰ ਰਿਪੀਟ ਕਰ ਦਿਓ, ਪੂਰਾ ਪ੍ਰੋਪਰ ਨੰਬਰ।
ਹਾਂਜੀ ਭਈਆ।
ਨੌਂ ਚਾਰ ਸੱਤ ਅੱਠ ਜ਼ੀਰੋ।
ਭਈਆ, ਜਿਹੜੀ ਲੋਟਰੀ ਹੈ ਕਿਹੜੇ ਸਟਾਲ ਤੋਂ ਸੇਲ ਹੋਈ ਸੀ?
ਇਹ LAXMI LOTTERY ਤੋਂ ਸੇਲ ਹੋਈ ਸੀਗੀ। LAXMI LOTTERY ਦਾ ਪ੍ਰੋਪਰਾਈਟਰ ਸੌਰਵ ਹੈ, ਮੈਂ ਹਾਂ ਸੌਰਵ।
ਠੀਕ ਹੈ, ਕਿੱਧਰ ਪੈ ਗਿਆ ਲక్ష్ਮੀ lottery?
Opposite Jagat cinema, bus stand, near bus stand, Pathankot.
Camera person Honey ਦੇ ਨਾਲ ਅਜੇ ਸੈਨੀ ਦੀ ਰਿਪੋਰਟ।